ਕਹਿਣ ਲੱਗਾ ਵੀ ਮੈਂ ਤਾਂ ਗੁਰੂ ਤਾਂ ਇਹਨਾਂ ਨੂੰ ਮੰਨਾਂਗਾ ਜੇ ਇਹ ਸਾਡੇ ਕ੍ਰਿਸ਼ਨ ਭਗਵਾਨ ਹੋਏ, ਉਹਨਾਂ ਨੇ ਗੀਤਾ ਉਚਾਰਨ ਕੀਤੀ ਤੇ ਉਹ ਗੀਤਾ ਦਾ ਉਚਾਰਨ ਕਰਕੇ ਦੱਸ ਸਕਦੇ, ਅਰਥ ਕਰ ਸਕਦੇ। ਜਦੋਂ ਮਹਾਰਾਜ ਜੀ ਨੂੰ ਜਾ ਕੇ ਕਿਹਾ, ਮਹਾਰਾਜ ਕਹਿਣ ਲੱਗੇ ਲਾਲ ਚੰਦ ਪੰਡਤ ਨੂੰ ਕਹੋ ਭਾਈ ਵੀ ਜੇ ਅਸੀਂ ਅਰਥ ਕਰ ਦਿੱਤੇ ਨਾ, ਤੂੰ ਫਿਰ ਵੀ ਸਾਡੇ ਤੇ ਵਿਸ਼ਵਾਸ ਨਹੀਂ ਲਿਆਉਣਾ ਕਿ ਅਰਥ ਕਰਨ ਨਾਲ ਕੋਈ ਵੱਡਾ ਹੋ ਜਾਂਦਾ। ਗੱਲ ਤਾਂ ਪ੍ਰੇਮ ਦੀ ਹੈ ਨਾ, ਨਿਮਰਤਾ ਦੀ ਹੈ ਕਿ ਵਿੱਦਿਆ ਪੜ੍ਹ ਕੇ ਸਾਡੇ ਅੰਦਰ ਪ੍ਰੇਮ ਵਧਣਾ ਚਾਹੀਦਾ, ਨਿਮਰਤਾ ਆਉਣੀ ਚਾਹੀਦੀ ਹੈ। ਜਿਵੇਂ ਬਾਣੀ ਵਿੱਚ ਬਚਨ ਆਉਂਦਾ ਨਾ, ਵਿਦਿਆ ਵੀਚਾਰੀ ਤਾਂ ਪਰਉਪਕਾਰੀ। ਵਿੱਦਿਆ ਪੜਣ ਦਾ ਲਾਭ ਕੀ ਹੈ? ਵਿੱਦਿਆ ਤਾਂ ਵਿਚਾਰੀ, ਵਿੱਦਿਆ ਤਾਂ ਪੜ੍ਹੀ ਜੇ ਉਹਦੇ ਕਰਕੇ ਅਸੀਂ ਪਰਉਪਕਾਰੀ, ਪਰ ਪਰਾਏ ਦਾ ਉਪਕਾਰੀ ਭਲਾ, ਵੀ ਪਰਾਏ ਦਾ ਭਲਾ ਕਰਨ ਵਾਲੇ ਬਣ ਜਾਈਏ। ਵਿੱਦਿਆ ਪੜਨ ਦਾ ਲਾਭ ਇਹ ਹੈ। ਵਿੱਦਿਆ ਪੜ੍ਹਨੀ ਕੋਈ ਮਾੜੀ ਨਹੀਂ, ਭਾਵੇਂ ਧਾਰਮਿਕ ਵਿੱਦਿਆ ਪੜ੍ਹੋ, ਦੁਨਿਆਵੀ ਵਿੱਦਿਆ ਪੜ੍ਹੋ, ਪਰ ਉਹ ਵਿੱਦਿਆ ਪੜ੍ਹ ਕੇ ਅਸੀਂ ਕਿਸੇ ਦਾ ਭਲਾ ਤਾਂ ਕਰ ਸਕੀਏ ਨਾ। ਤੇ ਜੇ ਉਹ ਸਾਡੀ ਪੜ੍ਹੀ ਹੋਈ ਵਿੱਦਿਆ ਕਿਸੇ ਦਾ ਭਲਾ ਹੀ ਨਹੀਂ ਕਰਦੀ, ਸਾਡੇ ਅੰਦਰ ਹੰਕਾਰ ਪੈਦਾ ਕਰ ਦਿੰਦੀ, ਈਰਖਾ ਪੈਦਾ ਕਰ ਦਿੰਦੀ, ਹਉਮੈ ਪੈਦਾ ਕਰ ਦਿੰਦੀ ਹੈ, ਉਹ ਵਿੱਦਿਆ ਸਾਡੇ ਫਿਰ ਕਿਸੇ ਵੀ ਕੰਮ ਨਹੀਂ। ਤੇ ਉਸ ਵਿੱਦਿਆ ਵਾਲੇ ਮਨੁੱਖ ਨੂੰ ਤਾਂ ਮਹਾਰਾਜ ਕਹਿੰਦੇ ਨਾ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਵੀ ਉਹ ਪੜ੍ਹਿਆ ਹੋਇਆ ਵੀ ਮੂਰਖ ਆ ਜਿਹਦੇ ਅੰਦਰ ਲਾਲਚ ਆ ਗਿਆ, ਲੋਭ ਆ ਗਿਆ, ਹੰਕਾਰ ਆ ਗਿਆ ਜਿਹਦੇ ਅੰਦਰ। ਤੇ।